ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਸਵਾਗਤ ਹੈ ਸਾਡੇ YouTube channel Gurbani ਕੀਰਤਨ ਤੇ। ਅੱਜ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਇਹ ਸਾਖੀ ਮੋਦੀ ਦੀ ਕਾਰ ਕਰਨੀ। ਪਹਿਲਾਂ ਕੁਝ ਸਮਾਂ ਗੁਰੂ ਜੀ ਆਪਣੇ ਭੈਣ ਭਣਵਈਏ ਪਾਸ ਵਿਹਲੇ ਹੀ ਆਨੰਦ ਲੈਂਦੇ ਰਹੇ। ਉਪਰੰਤ ਜੈ ਰਾਮ ਜੀ ਨੇ ਆਪ ਜੀ ਨੂੰ ਨਵਾਬ ਦੌਲਤ ਖਾਨ ਦੇ ਮੋਦੀ ਦਾ ਕੰਮ ਕਰਨ ਵਾਸਤੇ ਲੁਆ ਦਿੱਤਾ। ਗੁਰੂ ਜੀ ਪਾਸ ਸਵੇਰੇ ਤੋਂ ਸ਼ਾਮ ਤੱਕ ਮੋਦੀਖਾਨੇ ਸੌਦਾ ਲੈਣ ਵਾਲਿਆਂ ਦੀ ਭੀੜ ਲੱਗੀ ਰਹਿੰਦੀ ਸੀ। ਗੁਰੂ ਜੀ ਜਦ ਗਾਹਕਾਂ ਨੂੰ ਸੌਦਾ ਤੋਲ ਕੇ ਦਿੰਦੇ ਤਾਂ ਤੇਰਾਂ ਦੀ ਧਾਰਨ ਤੋਲ ਕੇ ਫਿਰ ਤੇਰਾਂ ਹੀ ਤੇਰਾਂ ਆਖ ਕੇ ਧਾਰਨਾ ਪਾਈ ਜਾਂਦੀ।
ਆਪ ਜੀ ਦਾ ਇਹ ਵਰਤਾਵ ਵੇਖ ਕੇ ਈਰਖਾਵਾਦੀ ਨਿੰਦਕਾਂ ਨੇ ਨਵਾਬ ਨੂੰ ਕਿਹਾ ਕਿ ਆਪ ਜੀ ਦਾ ਮੋਦੀ ਸਭ ਰਸਦ ਲੁਟਾ ਰਿਹਾ ਹੈ, ਥੋੜ੍ਹੇ ਸਮੇਂ ਵਿੱਚ ਹੀ ਹੱਟੀ ਖਾਲੀ ਕਰ ਜਾਵੇਗਾ। ਇਹ ਸ਼ਿਕਾਇਤ ਸੁਣ ਕੇ ਨਵਾਬ ਨੇ ਆਪਣੇ ਅਹਿਲਕਾਰਾਂ ਨੂੰ ਮੋਦੀਖਾਨੇ ਦਾ ਹਿਸਾਬ ਕਰਨ ਵਾਸਤੇ ਹੁਕਮ ਦਿੱਤਾ। ਜਦ ਹਿਸਾਬ ਹੋਇਆ ਤਾਂ ਗੁਰੂ ਜੀ ਦਾ ਇੱਕ ਸੌ ਪੈਂਤੀ ਰੁਪਏ ਦਾ ਵਾਧਾ ਨਿਕਲਿਆ। ਵਾਧਾ ਸੁਣ ਕੇ ਨਵਾਬ ਬੜਾ ਪ੍ਰਸੰਨ ਹੋਇਆ ਅਤੇ ਗੁਰੂ ਜੀ ਫਿਰ ਪਹਿਲਾਂ ਵਾਂਗ ਵਾਂਗੂ ਹੀ ਖੁੱਲ੍ਹੇ ਹੱਥੀਂ ਮੋਦੀ ਦਾ ਕਾਰ ਕਰਨ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਹਾਨੂੰ ਇਹ ਸਾਖੀ ਵਧੀਆ ਲੱਗੀ ਹੋਵੇ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ।